ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਪਿਆਰਿਓ, ਜੇ ਚੰਗਾ ਵਕਤ ਲਿਆਣਾ ਹੈ ਤੇ ਸਾਨੂੰ ਮਿਹਨਤ ਕਰਨੀ ਪੈਣੀ ਹੈ ਜੀ। ਮਿਹਨਤ ਕੀਤਿਆਂ ਬਗੈਰ ਕੁਝ ਨਹੀਂ ਹੁੰਦਾ। ਭਾਵੇਂ ਤੁਸੀਂ ਜਿੰਨਾ ਮਰਜ਼ੀ ਰੋਈ ਜਾਓ, ਪਿੱਟੀ ਜਾਓ, ਮਿਹਨਤ ਕਰਨੀ ਪੈਣੀ ਹੈ ਔਰ ਸਬਰ ਰੱਖਣਾ ਪੈਣਾ ਹੈ। ਆਓ ਜੀ, ਸੁਣਦੇ ਹਾਂ ਜੀ ਭਾਈ ਸਾਹਿਬ ਜੀ ਦੇ ਵਿਚਾਰਾਂ ਨੂੰ।
ਕਹਿੰਦੇ ਰਹਿੰਦੇ ਆ, ਚੰਗਾ ਵਕਤ ਆਏਗਾ, ਚੰਗਾ ਸਮਾਂ ਆਏਗਾ, ਚੰਗਾ ਟਾਈਮ ਆਏਗਾ। ਹੱਥ ਤੇ ਹੱਥ ਰੱਖ ਕੇ ਬੈਠਾ ਰਹੇਂਗਾ, ਕਦੇ ਨਹੀਂ ਆਉਣਾ। ਤੂੰ ਹੱਥ ਤੇ ਹੱਥ ਰੱਖ ਕੇ ਬੈਠਾ ਰਹੀਂ, ਉਹ ਕਿਤੇ ਨਾ ਕਿਤੇ ਲੱਤ ਤੇ ਲੱਤ ਧਰ ਕੇ ਬੈਠਾ ਰਹੂ। ਜਦੋਂ ਤੂੰ ਹੱਥ ਤੋਂ ਹੱਥ ਚੁੱਕਣਾ ਹੈ ਨਾ, ਹਿੰਮਤ ਕਰਨੀ ਹੈ, ਉਹਨੇ ਲੱਤ ਤੋਂ ਲੱਤ ਚੁੱਕ ਕੇ ਤੇਰੇ ਵਾਲੇ ਪਾਸੇ ਤੁਰ ਪੈਣਾ, ਭੱਜ ਕੇ ਆਉਣਾ ਤੇ ਖਿੱਚ ਕੇ ਲਿਆਈਦਾ ਹੈ। ਚੰਗਾ ਜਾਂ ਮਾੜਾ ਸਮਾਂ ਨਹੀਂ ਹੁੰਦਾ, ਚੰਗੇ ਮਾੜੇ ਅਸੀਂ ਹੁੰਨੇ ਆ। ਅਸੀਂ ਜਦੋਂ ਚੰਗੇ ਬਣ ਗਏ, ਮਿਹਨਤੀ ਬਣ ਗਏ ਤੇ ਸਮਾਂ ਚੰਗਾ ਆ ਗਿਆ, ਵਧੀਆ ਟਾਈਮ ਆ ਗਿਆ। ਬਹੁਤ ਸਾਰੇ ਲੋਕ ਬਹਾਰਾਂ ਉਡੀਕਦੇ ਐ, ਰੌਣਕਾਂ ਉਡੀਕਦੇ ਐ, ਪਰ ਕੁਝ ਮਿਹਨਤੀ ਦ੍ਰਿੜਤਾ ਵਾਲੇ ਇਦਾਂ ਦੇ ਐ, ਜਿੱਥੇ ਚਲੇ ਜਾਣ ਰੌਣਕ ਲਾ ਦਿੰਦੇ ਐ। ਬਹਾਰਾਂ ਦੇ ਮੁਹਤਾਜ ਨਹੀਂ, ਬਹਾਰਾਂ ਉਹਨਾਂ ਦੇ ਮਗਰ ਮਗਰ ਚੱਲਦੀਆਂ। ਪਰ ਉਹ ਲੋਕ ਕਿਹੜੇ ਐ? ਜਿਹੜੇ ਦ੍ਰਿੜਤਾ ਨਾਲ ਫੈਸਲੇ ਲੈਂਦੇ ਐ, ਹੌਸਲੇ ਵਾਲੇ ਐ, ਮਿਹਨਤੀ ਐ ਤੇ ਅੱਗੇ ਵਧਦੇ ਵਧਦੇ ਜਾਂਦੇ ਐ, ਘਬਰਾਉਂਦੇ ਨਹੀਂ, ਕਾਇਮ ਰਹਿੰਦੇ ਐ। ਇਸ ਕਰਕੇ ਕਾਇਮ ਰਹਿਣਾ, ਜੋ ਮਰਜ਼ੀ ਹੋ ਜਾਏ, ਚੜ੍ਹਦੀ ਕਲਾ 'ਚ ਰਹਿਣਾ।